ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਕਿਸਾਨ ਭਰਾਵਾਂ ਨੂੰ, ਸਵਾਗਤ ਆ ਤੁਹਾਡਾ ਫਿਰ ਤੋਂ ਆਪਣੇ Nambardar Dairy Farm ਤੇ। ਤਾਂ ਜਿਹੜੀ ਆਪਾਂ ਇਹਦੀ ਵੀਡੀਓ ਰਿਕਾਰਡ ਕੀਤੀ ਆ ਬਾਈ ਜੀ, ਪਹੁੰਚੇ ਆ ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ, ਜਿੱਥੇ ਬਾਈ ਕੋਲੇ ਤਿੰਨ ਕੱਟੀਆਂ ਵਿਕਾਊ ਹੈਗੀਆਂ। ਠੀਕ ਆ ਬਾਈ ਜੀ, ਰਿੰਗ ਸਿੰਗ ਨੇ ਜਿਹੜੀਆਂ ਦੋ ਵੱਡੀਆਂ ਕੱਟੀਆਂ ਦੇਖ ਰਹੇ ਹੋ ਬਾਈ ਜੀ, ਉਮਰ ਇਹਨਾਂ ਦੀ ਡੇਢ ਡੇਢ ਸਾਲ ਦੀ ਹੈਗੀ। ਠੀਕ ਹੈ ਨਾ ਬਾਈ ਜੀ। ਬਾਕੀ ਰਿੰਗ ਸਿੰਗ ਕੁੰਡਾ ਕਰਮ ਵਾਲੀ ਨਾਲ ਹੀ ਮੋੜ ਚੁੱਕੀਆਂ, ਬਹੁਤ ਚੰਗਾ ਗੈਪ ਤੇ ਥਣ ਲੱਗਿਆ ਹੋਇਆ ਕਰਮ ਵਾਲੀ ਝੋਲੀ ਝੋਲੀ ਚਾਰ ਥਣ ਹੋਣਗੇ, ਪੰਜਵੀਂ ਕੋਈ ਵੱਖਰੀ ਖੋੜ ਛਾਂਗ ਨਹੀਂ ਹੋਣੀਗੀ ਬਾਈ ਜੀ। ਜਿਹੜੀ ਤੁਸੀਂ ਵੀ ਸਾਹਮਣੇ ਪਹਿਲ ਨੰਬਰ ਤੇ ਕੱਟੀ ਦੇਖ ਰਹੇ ਹੋਗੇ, ਇਸ ਕੱਟੀ ਦੀ ਉਮਰ ਹੈਗੀ ਆ ਬਾਈ ਜੀ ਸਾਲ ਦੀ, ਸਾਲ ਤੋਂ ਘੱਟ ਹੀ ਇਹਦੀ ਉਮਰ ਹੈਗੀ। ਠੀਕ ਆ ਜੀ। ਬਾਕੀ ਛੋਟਾ ਛੋਟਾ ਸਿੰਗ ਲੱਗਿਆ ਹੋਇਆ ਕਰਮ ਵਾਲੀ ਨੂੰ, ਰਿੰਗ ਸਿੰਗ ਕੁੰਡਾ ਇਹ ਵੀ ਮੋੜਨ ਲੱਗ ਚੁੱਕੀ ਹੈਗੀ। ਤੇ ਕੱਟੀਆਂ ਬਾਈ ਜੀ ਪੂਰੀਆਂ ਸ਼ੌਕੀਨ ਨੇ, ਬਾਕੀ ਸਮੀਆਂ ਪਲੀਆਂ ਚੰਗੀਆਂ ਹੈਗੀਆਂ। ਤਾਂ ਜਿਹੜੇ ਕਿਸੇ ਵੀਰ ਨੂੰ ਬਾਈ ਜੀ ਕੱਟੀਆਂ ਚੰਗੀਆਂ ਲੱਗਦੀਆਂ ਨੇ, ਮਾਲਕਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ ਹੈਗਾ, ਮਾਲਕਾਂ ਨਾਲ ਸੰਪਰਕ ਕਰ ਸਕਦੇ ਹੋਗੇ। ਤੇ ਇਦਾਂ ਦੀ ਹੋਰ ਵੀਡੀਓ ਬਾਈ ਜੀ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਬੈਲ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤੇ ਬਾਈ ਜੀ ਕੱਟੀਆਂ ਨੇ ਵੀ ਚੰਗੀਆਂ ਨੇ, ਫੁੱਲ ਸਮੀਆਂ ਪਲੀਆਂ ਨੇ ਤੇ ਏ ਵਨ ਕੁਆਲਿਟੀ ਦੀਆਂ ਨੇ। ਤਾਂ ਧੰਨਵਾਦ ਸਾਰੇ ਵੀਰਾਂ ਦਾ, ਚੈਨਲ ਨਾਲ ਜੁੜੇ ਰਹੋ, ਪਿਆਰ ਸਤਿਕਾਰ ਦਿੰਦੇ ਰਹੋ।